ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਤੇ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ amritpal singh, ਜੋ ਕਿ ਇਸ ਸਮੇਂ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ, ਤੀਸਰੀ ਵਾਰ ਉਸ ਤੇ NSA ਲਗਾਈ ਗਈ ਹੈ, ਜਿਸ ਦੇ ਵਿਰੋਧ ਵਿੱਚ ਅਕਾਲੀ ਦਲ, ਵਾਰਸ ਪੰਜਾਬ ਤੇ ਜਥੇਬੰਦੀ ਤੇ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਅੰਮ੍ਰਿਤਸਰ ਦੇ ਰਣਜੀਤ ਐਵੀਨਿਊ ਤੋਂ ਇੱਕ ਪੈਦਲ ਮਾਰਚ ਕੀਤਾ ਗਿਆ, ਜੋ ਕਿ ਅੰਮ੍ਰਿਤਸਰ ਡੀਸੀ ਦਫ਼ਤਰ ਪਹੁੰਚਿਆ, ਜਿਸ ਤੋਂ ਬਾਅਦ ਏਡੀਸੀ ਜੋਤੀ ਬਾਲਾ ਨੂੰ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਮੰਗ ਕੀਤੀ ਗਈ ਹੈ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਤੇ ਅਸਾਮ ਦੀ ਜੇਲ੍ਹ ਵਿੱਚ ਬੰਦ Bhai Amritpal Singh ਉੱਪਰ ਜੋ ਤੀਸਰੀ ਵਾਰ NSA ਲਗਾਈ ਗਈ ਹੈ, ਉਹ ਬੇਵਜ੍ਹਾ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ।
ਅੱਜ ਅਸੀਂ ਸਰਕਾਰ ਨੂੰ, ਡੀਸੀ ਸਾਹਿਬ ਅੰਮ੍ਰਿਤਸਰ ਨੂੰ ਮੈਮੋਰੈਂਡਮ ਦੇਣ ਆਏ ਆ ਕਿ ਜਿਹੜੇ amritpal ਤੇ NSA ਲਾਈ ਹੈ ਤੇ ਤੀਜੇ ਸਾਲ ਦੀ, ਉਹ ਹਟਾਈ ਜਾਵੇ। ਕੀਤੀ ਸੀ ਜੀ, ਪਰ ਹੁਣ ਅਸੀਂ ਕ- ਕ- ਉਹ ਕਰ ਰਹੇ ਹਾਂ, ਦੇਣ ਆਏ ਹਾਂ, ਅੱਜ ਪਹੁੰਚ ਕਰਦੇ।
ਅੱਜ ਪਹੁੰਚ ਹੀ ਕਰ ਰਹੇ ਹਾਂ ਜੀ ਉਹਨਾਂ ਨੂੰ ਇੱਕ। ਅਸੀਂ ਪਹਿਲਾਂ ਤੇ ਸਾਰੀਆਂ ਜਿੰਨੀਆਂ ਸੰਗਤਾਂ ਇੱਥੇ ਪਹੁੰਚੀਆਂ, ਉਹਨਾਂ ਦਾ ਸਾਥ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ।
ਖੜ ਜਾਓ, ਕਾਹਲੀ ਨਾ।
ਜ਼ੁਲਮ ਦੇ ਖਿਲਾਫ ਜਿਹੜੀ ਲੜਾਈ ਚੱਲ ਰਹੀ ਹੈ, ਉਹਦੇ 'ਚ ਉਹਨਾਂ ਨੇ ਬਹੁਤ ਵੱਡਾ ਆਪਣਾ ਉਹਨਾਂ ਦਾ ਯੋਗਦਾਨ ਆ। ਇਸ ਕਰਕੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਤੇ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਅਸੀਂ ਇਹ ਜੋ ਗੈਰ ਕਾਨੂੰਨੀ ਕਾਲੇ ਕਾਨੂੰਨ ਆ, ਉਹ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਾਰਟੀ ਕਿ ਹਮੇਸ਼ਾ ਲਈ ਰੱਦ ਹੋਣੇ ਚਾਹੀਦੇ ਆ।
ਰਾਮ ਨਾਲ। ਬੋਲੀ ਸਾਹਿਬ।
ਇਹ ਨਹੀਂ ਕਿ ਇਕੱਲੇ amritpal ਲਈ, ਅਸੀਂ ਆਉਣ ਵਾਲੇ ਸਮੇਂ ਲਈ ਵੀ ਇਹ ਜਿਹੜੇ ਕਾਨੂੰਨ, ਇਹੋ ਜਿਹੇ ਕਾਲੇ ਕਾਨੂੰਨ ਆ ਜਿਨ੍ਹਾਂ ਦੇ ਲੋਕਤੰਤਰ 'ਚ ਕੋਈ ਥਾਂ ਨਹੀਂ ਗੀ, ਸੰਵਿਧਾਨ ਨੂੰ ਛਿੱਕੇ ਟੰਗ ਕੇ ਇਹੋ ਜਿਹੇ ਕਾਨੂੰਨ ਲਾਏ ਜਾ ਰਹੇ ਆ, ਉਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਅਸੀਂ ਕਹਿੰਦੇ ਕਿ ਹਮੇਸ਼ਾ ਲਈ ਇਹ ਰੱਦ ਹੋਣ। ਨਹੀਂ ਚਲੋ ਜੀ, ਉਹ ਵੀ ਮੁੱਦਾ ਜਿਹੜਾ ਅੱਜ ਦਾ ਮੁੱਦਾ ਸੀ ਤੇ ਅੱਜ ਦੇ ਮੁੱਦੇ ਦੀ ਗੱਲ ਕਰਦੇ ਹਾਂ। ਪਾਣੀ ਵੀ ਸਾਡੇ punjab ਦੀ ਇੱਕ ਸਾਹ ਰਗ ਆ, ਉਹ ਵੀ ਉਹ ਬਚਣਾ ਚਾਹੀਦਾ। ਅਸੀਂ ਤੇ ਕਹਿੰਦੇ ਕਿ ਸਾਡੀਆਂ ਜਿਹੜੀਆਂ ਪਹਿਲੀਆਂ ਜਿੰਨੀਆਂ ਵੀ ਪਾਰਟੀਆਂ, ਉਹਨਾਂ 'ਚ ਪਾਣੀ 'ਚ ਦੇਣ 'ਚ, ਲਟਾਉਣ 'ਚ ਸਾਰਿਆਂ ਦਾ ਕਾਫੀ ਵੱਡਾ ਰੋ- ਰੋਲ ਆ। ਇਸ ਕਰਕੇ ਹੁਣ ਹੀ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ, ਆਪਣੀਆਂ ਭੁੱਲਾਂ ਨੂੰ ਮੰਨ ਕੇ ਅੱਗੇ ਆਉਣ ਵਾਲੇ ਸਮੇਂ ਲਈ ਕੋਈ ਜਿੱਦਾਂ ਵਿਧਾਨ ਸਭਾ 'ਚ ਕੱਲ੍ਹ ਹੀ ਜੋ ਜੋ ਜਿਹੜੀਆਂ ਪਾਣੀ ਦੇ ਜਿਹੜਾ ਕੰਟਰੋਲ ਆ, ਉਹ ਉਹਦੀਆਂ ਜਿਹੜੀਆਂ ਧਾਰਾਵਾਂ ਵਾ, ਉਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ ਤੇ ਪੰਜ- ਪਾਣੀ ਤੇ ਪਹਿਲਾ ਹੱਕ punjab ਦਾ ਹੋਣਾ ਚਾਹੀਦਾ। ਨਹੀਂ, ਅਸੀਂ ਤੇ ਹਮੇਸ਼ਾ ਕਹਿੰਦੇ ਕਿ ਉਹਦੇ ਵਾਸਤੇ ਇੱਕ ਵਿਸ਼ਵ ਪੱਧਰ ਦੀ ਜਿਸ ਤਰ੍ਹਾਂ ਦੀ ਵੀ ਕਰਨੀ ਆ ਕਰਨ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣਾ ਚਾਹੀਦਾ। ਉਹਨਾਂ ਦਾ ਕੋ- ਉਹਨਾਂ ਨੇ ਆਪਣੀਆਂ ਸਜ਼ਾਵਾਂ ਤੇ ਮੇਰੇ ਖਿਆਲ ਸੰਵਿਧਾਨ ਦਾ ਜਿਹੜਾ ਕਿ ਉਹਨਾਂ ਵਿੱਚ ਛਿੱਕੇ ਟੰਗ ਕੇ ਕਿ ਜਿਹੜੇ ਕਿ ਜੋ ਉਹਨਾਂ ਦੀਆਂ ਸਜ਼ਾਵਾਂ ਬਣਦੀਆਂ, ਉਹ ਤੋਂ ਡਬਲ ਡਬਲ ਭੁਗਤਣ ਦੇ ਬਾਵਜੂਦ ਵੀ ਨਾ ਤੇ ਕਾਨੂੰਨ ਸੁਣ ਰਿਹਾ, ਨਾ ਕੋਈ ਸਰਕਾਰਾਂ ਉਹਦੇ ਕੋਈ ਨੋਟਿਸ ਲੈ ਰਹੀਆਂ ਹੈਂ, ਤੇ ਬਾਰ-ਬਾਰ ਸਿੱਖਾਂ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਕਿ ਸ- ਤੁਸੀਂ ਸਾਡੇ ਬੰਦੀ ਸਿੰਘ ਰਿਹਾ ਕਰੋ, ਇਹ ਸਾਡੇ ਬੇਅਦਬੀਆਂ ਦਾ ਸਾਨੂੰ ਇਨਸਾਫ ਦਿਓ, ਸਾਨੂੰ ਪਾਣੀ ਦਾ ਇਨਸਾਫ ਦਿਓ। ਤੇ ਕਿ ਕਿਸੇ ਪਾਸਿਓਂ ਵੀ ਕਿ punjab ਦੇ ਲੋਕਾਂ ਨੂੰ ਦਿਨ ਦਿਨ ਬ ਦਿਨ ਦਬਾਇਆ ਜਾ ਰਿਹਾ, ਡੰਡੇ ਨਾਲ ਰਾਜ ਕਰ ਕੀਤਾ ਜਾ ਰਿਹਾ। ਕਿਸਾਨਾਂ ਦੇ ਆਹ ਦੇਖੋ, ਕਿਸਾਨਾਂ ਨੇ ਅੱਜ ਉੱਥੇ ਇੱਕ ਆਪ- ਆਪਣਾ ਰੋਸ ਪ੍ਰਦਰਸ਼ਨ ਕਰਨਾ ਸੀ, ਉਹਦੇ ਵਾਸਤੇ ਉਹ ਕੱਲ੍ਹ ਤੋਂ ਹੀ ਉਹਨਾਂ ਨੂੰ ਘ- ਘਰਾਂ 'ਚ ਨਜ਼ਰਬੰਦ ਕਰਨਾ, ਇਹ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜਿਹੜੀ ਇੱਕ ਇੱਕ ਹੱਤਿਆ ਵਾ, ਇਹ ਇਹ ਇਹੋ ਜਿਹੇ ਜਿਹੜੇ ਇਹੋ ਜਿਹੇ ਧੱਕੇਸ਼ਾਹੀ ਜਿਹੜੀ।